ਹੈਲੋ ਸਟੂਡੈਂਟ, ਸਵਾਗਤ ਹੈ ਵੀ ਇੱਕ ਵਾਰ ਤੋਂ ਫਿਰ ਤੁਹਾਡਾ ਤੁਹਾਡੇ ਆਪਣੇ YouTube channel M S W study for job ਦੇ ਵਿੱਚ। ਗੁੱਡ ਆਫਟਰਨੂਨ ਬਈ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ, ਜਿਵੇਂ ਵੀ ਤੁਸੀਂ ਸਹੀ ਮਹਿਸੂਸ ਕਰਦੇ ਹੋ, ਠੀਕ ਹੈ ਬਈ। ਸੋ ਆਜੋ ਵੀ ਸਾਰੇ ਜਲਦੀ ਦੀ, ਆਪਣੀ ਜਿਹੜੀ ਪੰਜਾਬੀ ਦੀ ਕਲਾਸ ਆ ਉਹ ਲਾਈਵ ਹੋ ਚੁੱਕੀ ਹੈ। ਹਾਂ, ਪਹਿਲਾਂ ਆਪਣੀ ਕਲਾਸ ਪੰਜ ਵਜੇ ਲੱਗਦੀ ਹੁੰਦੀ ਸੀ, ਸੋ ਹੁਣ ਦੋ ਦਿਨਾਂ ਤੋਂ ਆਪਣੀ ਕਲਾਸ ਹੈ ਜਿਹੜੀ ਦੁਪਹਿਰ ਦੇ ਟਾਈਮ ਹੋ ਚੁੱਕੀ ਹੈ, ਠੀਕ ਹੈ ਵੀ, ਢਾਈ ਵਜੇ। ਸੋ ਕਲਾਸ ਆ ਵੀ ਜਿਹੜੀ ਸਟਾਰਟ ਹੋ ਚੁੱਕੀ ਹੈ। ਸੋ ਉਠਾਓ ਵੀ ਆਪਣੇ ਆਪਣੇ ਗੁਆਂਢੀ ਨੂੰ, ਕਿਉਂਕਿ ਅੱਜ ਕੱਲ੍ਹ ਦੇ ਜਿਹੜੇ ਦਿਨ ਨੇ ਨਾ, ਉਹ ਸੌਂ ਜਾਂਦੇ ਨੇ ਬੱਚੇ, ਹੈ ਨਾ। ਚਲੋ, ਕਲਾਸ ਜਿਹੜੀ ਆਪਣੀ ਸਟਾਰਟ ਹੋ ਚੁੱਕੀ ਹੈ ਬਈ। ਸੋ ਆਜੋ ਸਾਰੇ ਜਲਦੀ ਜਲਦੀ, ਫਸਟ ਕੁਐਸਚਨ ਆਪਾਂ ਕਰਨ ਜਾ ਰਹੇ ਹਾਂ। ਚਲੋ ਬਈ, ਸਭ ਤੋਂ ਪਹਿਲਾਂ ਵੀ ਚੈਨਲ ਦੇ ਉੱਪਰ ਨਵੇਂ ਜੁੜੇ, ਪੁਰਾਣੇ, ਸਭ ਦਾ ਮੋਸਟ welcome. ਤੁਹਾਨੂੰ ਸਕਰੀਨ ਦੇ ਉੱਪਰ ਇੱਕ ਨੰਬਰ ਸ਼ੋ ਹੋ ਰਿਹਾ, ਜਿਹੜੇ ਵੀ ਬੱਚੇ WhatsApp group ਦੇ ਵਿੱਚ ਜਾਂ Telegram ਦੇ ਵਿੱਚ ਤੁਸੀਂ ਜੁਆਇਨ ਨਹੀਂ ਹੋਏ ਤਾਂ ਇਸ ਨੰਬਰ ਦੇ ਜ਼ਰੀਏ ਵੀ ਤੁਸੀਂ ਜੁਆਇਨ ਹੋ ਸਕਦੇ ਹੋ, ਠੀਕ ਹੈ। ਹੂੰ ਤੇ ਉਸ ਤੋਂ ਬਾਅਦ ਬਈ ਇਹ ਆਪਣੇ ਕੋਰਸ ਨੇਗੇ। ਸੋ ਜਿਹੜੇ ਕੋਈ ਬੱਚੇ ਪਰਚੇਜ਼ ਕਰਨਾ ਚਾਹੁੰਦੇ ਨੇ, ਕਿਉਂਕਿ ਪੇਪਰ ਕਿਸੇ ਵੀ ਟਾਈਮ ਆ ਸਕਦਾ, ਤਿੰਨ ਹਜ਼ਾਰ ਦੇ ਵਿੱਚ ਤੁਹਾਨੂੰ ਐਸਐਸਟੀ ਬੀਐਡ ਵਾਲਾ, ਪੰਜਾਬੀ ਵਾਲਾ, ਤੇ ਪੱਚੀ ਸੌ ਦੇ ਵਿੱਚ ਸਿਰਫ ਤੁਹਾਨੂੰ ਈਟੀਟੀ ਵਾਲਾ, ਠੀਕ ਹੈ ਵੀ। ਪਲੇ ਸਟੋਰ ਦੇ ਵਿੱਚੋਂ ਜਾ ਕੇ ਤੁਸੀਂ ਬਿਲਕੁਲ ਫ੍ਰੀ ਦੇ ਵਿੱਚ ਇਹ ਜਿਹੜਾ ਆਪਣਾ ਐਪ ਹੈ, ਇਸ ਨੂੰ ਡਾਊਨਲੋਡ ਕਰ ਸਕਦੇ ਹੋ, ਇੰਸਟਾਲ ਕਰ ਸਕਦੇ ਹੋ, ਠੀਕ ਹੈ ਬਈ। ਸੋ ਕਰੀਏ ਵੀ ਸਟਾਰਟ ਫਸਟ ਕੁਐਸਚਨ। ਥੋੜਾ ਜਲਦੀ ਆ ਜਾਇਆ ਕਰੋ ਵੀ, ਕਿਉਂਕਿ ਢਾਈ ਵਜੇ ਆਪਣੀ ਕਲਾਸ ਹੁੰਦੀ, ਉਧਰੋਂ ਤਿੰਨ ਵਜੇ ਸਰ ਦੀ ਕਲਾਸ ਹੁੰਦੀ ਹੈ। ਫਸਟ ਕੁਐਸਚਨ ਆ ਚੁੱਕਿਆ ਬਈ। ਕਹਿੰਦੇ ਸੂਰਜ ਗ੍ਰਹਿਣ ਕਿਸ ਕਿਸਮ ਦਾ ਸਮਾਸੀ ਸ਼ਬਦ ਹੈ? ਸੂਰਜ ਗ੍ਰਹਿਣ ਹੈ ਜਿਹੜਾ, ਉਹ ਕਿਹੜੀ ਕਿਸਮ ਦਾ ਸਮਾਸੀ ਸ਼ਬਦ ਹੈ? ਸਮਾਸੀ ਸ਼ਬਦ ਨਾਮ ਨਾਮ, ਨਾਮ ਵਿਸ਼ੇਸ਼ਣ, ਨਾਮ ਕਿਰਿਆ, ਕਿਰਿਆ ਜਾਂ ਕਿਰਿਆ ਵਿਸ਼ੇਸ਼ਣ। ਆਹ ਸੌਰੀ, ਵਿਸ਼ੇਸ਼ਣ ਵਿਸ਼ੇਸ਼ਣ। ਕਰੋ ਬਈ ਆਨਸਰ। ਗੁੱਡ ਆਫਟਰਨੂਨ ਰਾਜੀ ਜਿਹੜੇ ਆ ਰਹੇ ਹੋ। ਹਾਂ, ਕਰੋ ਵੀ, ਫਸਟ ਕੁਐਸਚਨ ਆ ਚੁੱਕਿਆ। ਸੋ ਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਇੱਕ, ਨਾਮ ਨਾਮ, ਠੀਕ ਹੈ। ਉਸ ਤੋਂ ਬਾਅਦ ਝੂਮਰ ਲਈ ਵਿਸ਼ੇਸ਼ ਸਾਜ਼ ਕਿਹੜਾ ਹੈ? ਸਾਜ਼, ਸੰਗੀਤ ਦੀ ਗੱਲ ਹੋ ਰਹੀ ਹੈ ਇੱਥੇ, ਠੀਕ ਹੈ ਵੀ। ਝੂਮਰ ਲਈ ਵਿਸ਼ੇਸ਼ ਸਾਜ਼ ਕਿਹੜਾ ਹੈ? ਚਿਮਟਾ, ਖੜਕਾ ਖੜਕਾ ਖੜਕ ਖੜਕਾ ਤਾਲਾਂ, ਠੀਕ ਹੈ ਵੀ, ਖੜਤਾਲਾਂ। ਥੋੜਾ ਮੈਨੂੰ ਅੱਜ ਬੋਲਣ ਚ ਹੋ ਰਿਹਾ, ਖੜਤਾਲਾਂ, ਢੋਲ, ਅਲਗੋਜ਼ੇ। ਚਿਮਟਾ, ਖੜਤਾਲਾਂ, ਢੋਲ, ਅਲਗੋਜ਼ੇ, ਠੀਕ ਹੈ ਬਈ। ਝੂਮਰ ਲਈ ਵਿਸ਼ੇਸ਼ ਸਾਜ਼ ਕਿਹੜਾ ਹੈ? ਸਾਜ਼ ਦੀ ਗੱਲ ਹੋ ਰਹੀ ਇੱਥੇ, ਸੰਗੀਤ ਦੀ। ਸੋ ਇਹਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ ਸੀ, ਢੋਲ, ਠੀਕ ਹੈ, ਢੋਲ। ਹਾਂ, ਸੋ ਝੂਮਰ ਹੁੰਦਾ ਕੀ ਹੈ? ਦੇਖੋ ਬਈ, ਥੋੜਾ ਆਪਾਂ ਡਿਟੇਲ ਦੇ ਵਿੱਚ ਦੇਖ ਲੈਣਾ ਇਸ ਚੀਜ਼ ਨੂੰ। ਕਹਿੰਦੇ ਝੂਮਰ ਜਾਂ ਝੂਮਰ, ਜਾਂ ਤਾਂ ਝੱਜੇ ਤੇ ਟਿੱਪੀ ਆਊਗੀ, ਠੀਕ ਹੈ ਬਈ, ਇੱਕ ਔਂਕੜ ਆਊਗਾ ਜਾਂ ਡਬਲ ਦਲੈਂਕੜ ਆ ਜਾਊਗਾ, ਠੀਕ ਆ। ਹਾਂ, ਮੁਲਤਾਨ ਅਤੇ ਬਲੋਚਿਸਤਾਨ ਅਤੇ ਪਾਕਿਸਤਾਨ ਵਿੱਚ ਪੰਜਾਬ ਦੇ ਸੰਦਲਬਾਰ ਦੇ ਇਲਾਕਿਆਂ ਦੇ ਵਿੱਚ ਜਨਮਿਆ ਸੰਗੀਤ ਅਤੇ ਨਾਚ ਦਾ ਬੜਾ ਸਹਿਜ ਅਤੇ ਲੈਮਈ ਰੂਪ ਹੈ, ਠੀਕ ਹੈ। ਝੂਮਰ ਦਾ ਜਿਹੜਾ ਮੂਲ ਝੂਮ ਹੈਗਾ ਗੀਤ, ਕਹਿੰਦੇ ਜੁੜੇ ਗੀਤ ਝੂਮਣ ਦਾ ਅਹਿਸਾਸ ਪੈਦਾ ਕਰਦਾ ਹੁੰਦਾ ਇਹ। ਆਮ ਤੌਰ ਤੇ ਪਿਆਰ ਦੇ ਵਲਵਲੇ ਨਾਲ ਭਰਪੂਰ ਹੁੰਦਾ ਇਹ। ਕਹਿਣ ਦਾ ਮਤਲਬ ਕੀ ਹੈ, ਇਹ ਵਿਆਹ ਸ਼ਾਦੀਆਂ ਤੇ ਜਸ਼ਨਾਂ ਦੇ ਇਹਦੇ ਵਿੱਚ ਜਸ਼ਨਾਂ ਦੇ ਵਿੱਚ ਇਹ ਚੀਜ਼ ਨੂੰ ਯੂਜ਼ ਕਰਦੇ ਨੇ, ਠੀਕ ਹੈ ਬਈ। ਹਾਂ, ਉਸ ਤੋਂ ਬਾਅਦ ਦੇਖੋ, ਕਵਨ ਸੋ ਗੁਪਤਾ ਕਵਨ ਸੋ ਮੁਕਤਾ, ਕਵਨ ਸੋ ਅੰਤਰ ਬਾਹਰ ਜੁਗਤਾ, ਕਵਨ ਸੋ ਆਵੇ ਕਵਨ ਸੋ ਜਾਵੇ, ਕਵਨ ਸੋ ਤ੍ਰਿਪੜ ਰਹਿ ਸਮਾਈ, ਸਤਰਾਂ ਕਿਸ ਬਾਣੀ ਦੀਆਂ ਹਨ? ਠੀਕ ਹੈ ਵੀ ਇੱਥੇ ਬਾਣੀ ਆਊਗਾ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਇਹ ਜਿਹੜੀ ਰਚਨਾਵਾਂ ਲਈ ਗਈ ਹੈ। ਸੋ ਆਪਾਂ ਨੇ ਇਹ ਦੱਸਣਾ ਕਿ ਚਾਰ ਬਾਣੀਆਂ ਦੇ ਵਿੱਚੋਂ ਕਿਹੜੀ ਬਾਣੀ ਦੇ ਵਿੱਚੋਂ ਹੈ। ਜਪੁਜੀ ਸਾਹਿਬ, ਦੱਖਣੀ ਓੰਕਾਰ, ਸਿੱਧ ਗੋਸ਼ਟ ਜਾਂ ਆਸਾ ਦੀ ਵਾਰ। ਕਰੋ ਬਈ ਆਨਸਰ, ਕਰ ਦੋ ਰਾਜੇ ਆਨਸਰ। ਤਿੰਨ ਨੰਬਰ ਕੁਐਸਚਨ ਤੇ ਆ ਚੁੱਕੇ ਹਾਂ ਵੀ ਆਪਾਂ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਸੀ, ਸੀ ਸਿੱਧ ਗੋਸ਼ਟ। ਇੱਕ ਕੁਐਸਚਨ ਤੇ ਹੋਰ ਬਣ ਜਾਂਦਾ ਵੀ ਸਿੱਧ ਗੋਸ਼ਟ ਹੈ ਕਿਹੜੇ ਗੁਰੂ ਸਾਹਿਬਾਨ ਦੀ। ਸੋ ਇਹਦਾ ਜੇਕਰ ਆਪਾਂ ਡਿਟੇਲ ਦੇ ਵਿੱਚ ਦੇਖੀਏ, ਕਹਿੰਦੇ ਸਿੱਧ ਗੋਸ਼ਟ ਜਾਂ ਤਾਂ ਗੋਸ਼ਟ ਸਿੱਧਾ ਆ ਜਾਊਗਾ, ਠੀਕ ਹੈ ਵੀ, ਜਾਂ ਇਸ ਤਰ੍ਹਾਂ ਪੈ ਜਾਊਗਾ। ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਬਾਣੀ ਹੈ ਜੋ ਸ਼੍ਰੀ ਗੁਰੂ ਨਾਨਕ ਸਾਹਿਬ ਦੁਆਰਾ ਰਚੀ ਗਈ ਹੈ, ਠੀਕ ਹੈ। ਹਾਂ, ਸਿੱਧਾਂ ਨਾਲ ਸ਼ਿਵਰਾਤਰੀ ਦੇ ਮੇਲੇ ਦੇ ਦੌਰਾਨ ਅਚਲ ਬਟਾਲੇ ਵਿਖੇ ਹੋਏ ਵਾਰਤਾਲਾਪ ਜਾਂ ਸੰਵਾਦ ਦਾ ਰਿਕਾਰਡ ਹੈ, ਠੀਕ ਹੈ ਵੀ। ਇਹਦੇ ਵਿੱਚ ਕਿੰਨੇ ਨੇ? ਤਿਹੱਤਰ ਪਦੇ ਨੇ। ਹਾਂ, ਤਿਹੱਤਰ ਪਦੇ। ਉਸ ਤੋਂ ਬਾਅਦ ਦੇਖੋ, ਹਾਂ ਕਰੋ ਬਈ ਆਨਸਰ। ਕੁਐਸਚਨ ਨੰਬਰ ਚਾਰ ਆ ਚੁੱਕਿਆ ਬਈ। ਐਗੋਨਾਈਜ਼ ਸ਼ਬਦ ਦਾ ਢੁਕਵਾਂ ਪੰਜਾਬੀ ਰੂਪ ਹੈ ਤਮਾਸ਼ਾ, ਤਾਲੀਆਂ, ਤਾੜਨਾ ਜਾਂ ਤੜਫਾਉਣਾ। ਕਰ ਦੋ ਰਾਜੇ ਆਨਸਰ। ਪੰਜ ਨੰਬਰ, ਸੌਰੀ, ਚਾਰ ਨੰਬਰ ਕੁਐਸਚਨ ਤੇ ਆ ਚੁੱਕੇ ਹਾਂ ਵੀ ਆਪਾਂ। ਕਲਾਸ ਨੂੰ ਤੁਸੀਂ ਸ਼ੇਅਰ ਨਹੀਂ ਕੀਤਾ, ਸੋ ਆਪਣੇ ਬਈ ਸਕੇ ਸੰਬੰਧੀਆਂ ਨੂੰ ਕਰ ਦਿਆ ਕਰੋ ਕਲਾਸ ਨੂੰ ਸ਼ੇਅਰ, ਕਿਉਂਕਿ ਇੱਕ ਤਾਂ ਆਪ ਨੂੰ ਟਾਈਮ ਸਰ ਨੇ ਦੁਪਹਿਰ ਵਾਲਾ ਦੇਤਾ ਹਨਾ, ਇਸ ਟਾਈਮ ਤੇ ਥੋੜੀ ਵੈਸੀ ਸੁਸਤੀ ਫੈਲੀ ਪਈ ਹੁੰਦੀ, ਬੋਲਣ ਦੇ ਵਿੱਚ ਰੁਕਾਵਟ ਜਿਹੀ ਆ ਜਾਂਦੀ ਹੈ ਨਾ। ਸੋ ਉਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਡੀ, ਤੜਫਾਉਣਾ, ਠੀਕ ਹੈ। ਤੇ ਕਈ ਵਾਰ ਇਹ ਕੁਐਸਚਨ ਇਹ ਬਣ ਜਾਂਦੇ ਵੀ ਕਿਰਿਆ ਜਾਂ ਵਿਸ਼ੇਸ਼ਣ ਹੈ ਇਹ, ਠੀਕ ਹੈ ਵੀ। ਸੋ ਇਹ ਹੈ ਵਰਬ, ਕਿਰਿਆ ਇਹ, ਠੀਕ ਹੈ। ਤੜਫਾਉਣਾ ਮਤਲਬ ਕਿਰਿਆ, ਵਰਬ। ਉਸ ਤੋਂ ਬਾਅਦ ਦੇਖੋ, ਪ੍ਰਾਚੀਨ ਕਾਲ ਦੇ ਵਿੱਚ ਕਹਿੰਦੇ ਪੰਜਾਬ ਨੂੰ ਟੱਕ ਦੇਸ਼ ਕਿਉਂ ਕਿਹਾ ਜਾਂਦਾ ਸੀ? ਮੋਸਟ ਇੰਪੋਰਟੈਂਟ ਕੁਐਸਚਨ ਇਹ। ਹਾਂ, ਟੱਕ ਕਬੀਲੇ ਦੇ ਕਾਰਨ, ਟੱਕ ਰਾਜੇ ਦੇ ਕਾਰਨ, ਟੱਕ ਸਿੱਕੇ ਦੇ ਕਾਰਨ ਜਾਂ ਟੱਕ ਪਹਾੜ ਦੇ ਕਾਰਨ। ਕਰੋ ਬਈ ਆਨਸਰ। ਹੂੰ ਵੈਰੀ ਗੁੱਡ ਬਈ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਏ, ਟੱਕ ਕਬੀਲੇ ਦੇ ਕਾਰਨ, ਠੀਕ ਹੈ। ਵਿਕਰਮੀ ਸੰਮਤ ਹੁੰਦਾ ਹੈ, ਮੋਸਟ ਇੰਪੋਰਟੈਂਟ ਕੁਐਸਚਨ ਹੈ। ਵਿਕਰਮੀ ਸੰਮਤ ਹੁੰਦਾ ਹੈ ਈਸਵੀ ਸਾਲ ਤੋਂ ਸਤਵੰਜਾ ਸਾਲ ਅੱਗੇ, ਈਸਵੀ ਸਾਲ ਤੋਂ ਉਨਾਹਠ ਸਾਲ ਅੱਗੇ, ਸੱਠ ਸਾਲ ਅੱਗੇ ਜਾਂ ਬਾਹਠ ਸਾਲ ਅੱਗੇ। ਕਰੋ ਬਈ ਆਨਸਰ। ਬਹੁਤ ਵਾਰ ਪੇਪਰ ਦੇ ਵਿੱਚ ਕੁਐਸਚਨ ਬਣਦੇ ਨੇ ਇਹ ਜੇ। ਵਿਕਰਮੀ ਸੰਮਤ ਕੀ ਹੁੰਦਾ ਹੈ?
ਹੂੰ ਸੋ ਦਾ ਰਾਈਟ ਆਨਸਰ ਬਣੂਗਾ ਤੁਹਾਡਾ ਏ, ਈਸਵੀ ਸਾਲ ਤੋਂ ਸਤਵੰਜਾ ਸਾਲ ਅੱਗੇ। ਠੀਕ ਹੈ ਬਈ। ਹਾਂ, ਇਹ ਹੁੰਦਾ ਕੀ ਹੈ? ਕਹਿੰਦੇ ਇੱਕ ਹਿੰਦੂ ਕੈਲੰਡਰ ਹੈ ਇਹ, ਜਿਹਦੀ ਵਰਤੋਂ ਨੇਪਾਲ ਅਤੇ ਭਾਰਤ ਦੇ ਕੁਝ ਸੂਬਿਆਂ ਦੇ ਵਿੱਚ ਹੁੰਦੀ ਹੈ। ਨੇਪਾਲ ਦੇ ਵਿੱਚ ਇਹਨੂੰ ਸਰਕਾਰੀ ਕੈਲੰਡਰ ਦਾ ਦਰਜਾ ਵੀ ਹਾਸਲ ਹੈ। ਠੀਕ ਹੈ, ਯਾਦ ਰੱਖਣ ਵਾਲੀ ਚੀਜ਼ ਹੈ ਇਹ। ਹਾਂ, ਜਿਵੇਂ ਆਪਣੇ ਇੱਥੇ ਤਾਂ ਵਿਕਰਮੀ ਸੰਮਤ ਤਾਂ ਜਿਵੇਂ ਮੰਨ ਲਓ ਨੇਪਾਲ ਦੇ ਵਿੱਚ ਆ, ਤੇ ਆਪਣੇ ਕਿਹੜਾ ਸ਼ੱਕ ਹੈ ਨਾ, ਸ਼ੱਕ ਸੰਮਤ ਉਹੀ ਚੱਲਦਾ ਆਪਣੇ ਕੁਸ਼ਾਣਾ ਦੁਆਰਾ ਚਲਾਇਆ ਹੋਇਆ ਹਨਾ। ਹਿਸਟਰੀ ਪੜ੍ਹਦੇ ਤੁਸੀਂ, ਮੇਰੇ ਨਾਲ ਤਾਂ ਨਹੀਂ ਜ਼ਿਆਦਾ ਪਤਾ, ਜਿਹੜੇ ਤਿਆਰੀ ਕਰ ਰਹੇ ਹੋ ਹੁਣ ਤੁਸੀਂ ਪੀ ਐਸ ਟੈਟ ਦੀ। ਠੀਕ ਹੈ ਬਈ। ਉਸ ਤੋਂ ਬਾਅਦ ਦੇਖੋ, ਹਾਂ, ਵਿਕਰਮੀ ਸੰਮਤ ਦੀ ਸ਼ੁਰੂਆਤ ਕਹਿੰਦੇ ਰਾਜਾ ਵਿਕਰਮਦਿੱਤਿਆ ਨੇ ਕੀਤੀ ਸੀ। ਨੇਪਾਲ ਦੇ ਰਾਜਾ ਰਾਣੀਆਂ ਨੇ ਇਸ ਨੂੰ ਆਪਣਾ ਸਰਕਾਰੀ ਕੈਲੰਡਰ ਬਣਾਇਆ। ਭਾਰਤ ਦੇ ਵਿੱਚ ਆਮ ਤੌਰ ਤੇ ਜਿਹੜਾ ਸਰਕ ਸ਼ੱਕ ਸੰਮਤ ਆ ਗਏ, ਦੇਖੋ ਉਹੀ ਸ਼ੱਕ ਸੰਮਤ ਵਰਤਿਆ ਜਾਂਦਾ, ਪਰ ਭਾਰਤ ਦੇ ਸੰਵਿਧਾਨ ਦੇ ਵਿੱਚ ਵਿਕਰਮੀ ਸੰਮਤ ਦੀ ਵਰਤੋਂ ਹੋਈ। ਠੀਕ ਹੈ, ਵਰਤਿਆ ਭਾਰਤ ਦੇ ਵਿੱਚ ਸ਼ੱਕ ਸੰਮਤ ਜਾਂਦਾ, ਪਰ ਜੇਕਰ ਆਪਾਂ ਭਾਰਤ ਦੇ ਸੰਵਿਧਾਨ ਦੀ ਗੱਲ ਕਰੀਏ, ਉੱਥੇ ਕਿਹੜਾ ਵਰਤਿਆ ਜਾਂਦਾ ਹੈਗਾ? ਵਿਕਰਮੀ ਸੰਮਤ। ਠੀਕ ਹੈ ਬਈ, ਐਨੀ ਤੁਹਾਨੂੰ ਇੰਪੋਰਟੈਂਟ ਗੱਲ ਦੱਸਤੀ ਬਈ। ਠੀਕ ਹੈ। ਹਾਂ, ਉਸ ਤੋਂ ਬਾਅਦ ਦੇਖੋ, ਵਿਸ਼ਰਾਮ ਚਿੰਨ੍ਹਾਂ ਦੇ ਪੱਖ ਤੋਂ ਕਹਿੰਦੇ ਹੇਠ ਲਿਖਿਆਂ ਦੇ ਵਿੱਚ ਕਿਹੜਾ ਵਾਕ ਬਿਲਕੁਲ ਸਹੀ ਹੈ? ਵਿਸ਼ਰਾਮ ਚਿੰਨ੍ਹਾਂ ਦੀ ਵਰਤੋਂ ਕਰਕੇ ਚਾਰ ਆਪਸ਼ਨਾਂ ਨੇ ਆਪਾਂ ਨੂੰ, ਇਹਨਾਂ ਦੇ ਵਿੱਚੋਂ ਕਿਹੜਾ ਇੱਕ ਜਿਹੜਾ ਵਾਕ ਆ ਉਹ ਬਿਲਕੁਲ ਸਹੀ ਹੈ? ਕਰੋ ਹੀ ਆਨਸਰ। ਜਿਹੜੇ ਕੁਐਸਚਨ ਤੇ ਕੋਈ ਡਿਸਕਸ ਕਰਨ ਵਾਲੀ ਹੁੰਦੀ ਹੈ ਬਈ, ਮੈਂ ਉਹ ਖੁਦ ਦੱਸ ਦਿੰਦੀ ਹੁੰਦੀ, ਠੀਕ ਹੈ। ਸੌਖਿਆਂ ਦੇ ਤਾਂ ਵੈਸੇ ਆਪਾਂ ਨੂੰ ਮੱਥਾ ਮਾਰਨ ਦੀ ਲੋੜ ਨਹੀਂ, ਕਿਉਂਕਿ ਜਿਹੜੀ ਚੀਜ਼ਾਂ ਇੰਪੋਰਟੈਂਟ ਹੁੰਦੀਆਂ ਨੇ ਉਹਨਾਂ ਨੂੰ ਕਰਨ ਦੀ ਫਾਇਦਾ ਹੁੰਦਾ। ਹੁਣ ਜੇਕਰ ਆਪਾਂ ਸਾਰੀਆਂ ਚੀਜ਼ਾਂ ਦੀ ਥੋੜ੍ਹੀ ਜਿਹੀ ਉਹ ਡਿਟੇਲ ਦੇ ਵਿੱਚ ਕਰ ਦਈਏ, ਫਿਰ ਬੱਚੇ ਬੋਰ ਹੋ ਜਾਂਦੇ ਨੇ। ਠੀਕ ਹੈ। ਹੂੰ ਹਾਂ, ਤੇ ਧੰਨਵਾਦ ਬਈ ਜਿਹਨਾਂ ਨੂੰ ਕਲਾਸ ਪਸੰਦ ਆ ਰਹੀ। ਸੋ ਦਾ ਰਾਈਟ ਆਨਸਰ ਬਣੂਗਾ ਤੁਹਾਡਾ ਸੀ। ਕਹਿੰਦੇ ਮੈਂ ਉਡੀਕਾਂ ਤੈਨੂੰ ਬੱਸ ਅੱਡੇ ਉੱਤੇ ਕੁਐਸਚਨ ਮਾਰਕ, ਰਮਿੰਦਰ ਨੇ ਪੁੱਛਿਆ, ਨਹੀਂ ਮੈਂ ਆਪੇ ਆਜੂ, ਸਤਿੰਦਰ ਦਾ ਉੱਤਰ ਸੀ। ਠੀਕ ਹੈ ਬਈ। ਨੈਕਸਟ ਕੁਐਸਚਨ ਦੇਖੋ, ਕਹਿੰਦੇ ਕਦੇ ਮਰ ਚਿੜੀਏ ਕਦੇ ਜਿਉਂ ਚਿੜੀਏ ਦਾ ਅਰਥ ਹੈ। ਕਦੇ ਮਰ ਚਿੜੀਏ ਕਦੇ ਜਿਉਂ ਚਿੜੀਏ ਦਾ ਅਰਥ ਹੈ, ਆਪਣੇ ਆਮ ਤੌਰ ਤੇ ਇੱਕ ਕਹਾਵਤ ਹੁੰਦੀ ਹੈ, ਚਮਤਕਾਰੀ ਹੋਣਾ, ਜਾਦੂ ਕਰਨਾ, ਚਿੜੀਆਂ ਨੂੰ ਸਮਝਣਾ, ਜ਼ਬਾਨ ਦਾ ਪੱਕਾ ਹੋਣਾ, ਜ਼ਬਾਨ ਦਾ ਪੱਕਾ ਨਾ ਹੋਣਾ। ਕਰੋ ਬਈ ਆਨਸਰ, ਕਰ ਦੋ ਰਾਜੇ ਆਨਸਰ। ਕੁਐਸਚਨ ਨੰਬਰ ਅੱਠ ਆ ਚੁੱਕਿਆ, ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਡੀ। ਠੀਕ ਹੈ ਬਈ, ਜ਼ੁਬਾਨ ਦਾ ਪੱਕਾ ਨਾ ਹੋਣਾ। ਠੀਕ ਹੈ, ਵੀ ਕਦੇ ਕਹਦੇ ਮੈਂ ਇਹ ਕੰਮ ਕਰਨਾ, ਕਦੇ ਨਹੀਂ ਕਰਨਾ ਨਾ, ਉਹ ਗੱਲ ਹੋ ਗਈ। ਗਰਬੜੇ ਦਾ ਤਿਉਹਾਰ ਕਹਿੰਦੇ ਕਿਸ ਇਲਾਕੇ ਦੇ ਵਿੱਚ ਮਨਾਇਆ ਜਾਂਦਾ ਹੈ? ਗਰਬੜਾ ਮਾਝੇ ਵਿੱਚ, ਮਾਲਵੇ ਵਿੱਚ, ਪੁਆਧ ਵਿੱਚ ਜਾਂ ਸਾਰੇ ਪੰਜਾਬ ਦੇ ਵਿੱਚ? ਕਰੋ ਬਈ ਆਨਸਰ। ਜਿਹੜੀਆਂ ਚੀਜ਼ਾਂ ਲਾਈਕ ਸ਼ੇਅਰ ਕਰਨ ਵਾਲੀਆਂ ਹੁੰਦੀਆਂ ਨੇ ਉਹਨਾਂ ਨੂੰ ਕਰਦਿਆ ਕਰੋ, ਠੀਕ ਹੈ, ਜਿਨ੍ਹਾਂ ਨਾਲ ਦੂਸਰਿਆਂ ਦਾ ਵੀ ਭਲਾ ਹੁੰਦਾ। ਹੁਣ ਜੇਕਰ ਆਪਾਂ ਫ੍ਰੀ ਕਲਾਸਾਂ ਲਾ ਰਹੇ ਹਾਂ ਹਨਾ, ਇਹਦੇ ਨਾਲ ਤੁਹਾਡਾ ਵੀ ਭਲਾ, ਕਿਸੇ ਹੋਰ ਦਾ ਵੀ ਭਲਾ, ਹਨਾ? ਅੱਜ ਕੱਲ੍ਹ ਵੈਸੇ ਫਾਲਤੂ ਚੀਜ਼ਾਂ ਬਹੁਤ ਨੇ ਜਿਹੜੇ ਸ਼ੇਅਰ ਕੀਤੀਆਂ ਜਾ ਰਹੀਆਂ ਨੇ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਸੀ, ਪੁਆਧ। ਉਸ ਤੋਂ ਬਾਅਦ ਦੇਖੋ, ਜਿਉਣਾ ਮੋੜ ਕਹਿੰਦੇ ਪੰਜਾਬ ਦੇ ਕਿਸ ਖੇਤਰ ਨਾਲ ਸੰਬੰਧਿਤ ਲੋਕ ਨਾਇਕ ਹੈ? ਜਿਉਣਾ ਮੋੜ, ਮਾਝਾ, ਮਾਲਵਾ, ਪੁਆਧ ਜਾਂ ਦੁਆਬਾ? ਕਰੋ ਬਈ ਆਨਸਰ। ਕੁਐਸਚਨ ਨੰਬਰ ਦਸ ਆ ਚੁੱਕਿਆ, ਜਿਉਣਾ ਮੋੜ। ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਬੀ, ਮਾਲਵਾ ਏਰੀਏ ਨਾਲ, ਠੀਕ ਹੈ। ਜਿਉਣਾ ਮੋੜ ਸਮਝ ਪਤਾ ਹੈ ਕਿ ਜਿਉਣੇ ਵਾਲਾ ਮੋੜ ਕਿਹੜਾ ਬਈ? ਮੋੜ ਇੱਕ ਪਿੰਡ ਹੈ, ਠੀਕ ਹੈ, ਜਿਹੜਾ ਆਪਣੇ ਸੁਨਾਮ ਦੇ ਲਵੇ ਪੈਂਦਾ, ਠੀਕ ਹੈ। ਹਾਂ, ਸੁਨਾਮ ਕੋਲ ਹੀ ਜਾ ਰਿਹਾ, ਹਾਂ, ਉਧਰਲੀ ਸਾਈਡ ਤੇ। ਉਸ ਤੋਂ ਬਾਅਦ ਦੇਖੋ, ਕਹਿੰਦੇ ਇਹ ਵਾਕ ਦੇ ਵਿੱਚ ਕਿਸੇ ਪੁਸਤਕ ਦਾ ਨਾਂ ਲਿਖਣਾ ਹੋਵੇ, ਉਸ ਨੂੰ ਕਿਸ ਤਰ੍ਹਾਂ ਲਿਖਿਆ ਜਾਂਦਾ ਹੈ? ਦੋ ਬਿੰਦੀ ਨਾਲ, ਇਕਹਿਰੇ ਪੁੱਠੇ ਕਾਮੇ ਨਾਲ, ਦੂਹਰੇ ਪੁੱਠੇ ਕਾਮੇ ਨਾਲ, ਜੋੜਨੀ ਨਾਲ। ਕਰੋ ਵੀ ਆਨਸਰ। ਜੇ ਵਾਕ ਦੇ ਵਿੱਚ ਕਹਿੰਦੇ ਕਿਸੇ ਪੁਸਤਕ ਦਾ ਨਾਂ ਲਿਖਣਾ ਹੋਵੇ, ਉਹਨੂੰ ਕਿਸ ਤਰ੍ਹਾਂ ਲਿਖਾਂਗੇ ਆਪਾਂ? ਇਹ ਚੀਜ਼ਾਂ ਤੁਹਾਨੂੰ ਬਹੁਤ ਹੀ ਡਿਟੇਲ ਨਾਲ ਕਰਵਾਈਆਂ ਹੋਈਆਂ ਨੇ ਬਈ। ਸੋ ਜਿਹੜੇ ਬੱਚੇ ਨਵੇਂ ਜੁੜੇ ਹੋ, ਉਸ ਤੋਂ ਤੁਹਾਨੂੰ ਦੱਸ ਦਈਏ ਕਿ ਆਪਣੇ ਚੈਨਲ ਦੇ ਉੱਪਰ ਬਾਈ ਕਲਾਸਾਂ ਬਣ ਚੁੱਕੀਆਂ ਨੇ, ਠੀਕ ਹੈ। ਹਾਂ, ਬਾਈ ਕਲਾਸਾਂ ਆਪਣੀਆਂ ਬਣ ਚੁੱਕੀਆਂ ਨੇ, ਸੋ ਉਹਨਾਂ ਨੂੰ ਤੁਸੀਂ ਦੇਖ ਸਕਦੇ ਹੋ, ਟੌਪਿਕ ਵਾਈਜ਼ ਨੇ, ਠੀਕ ਹੈ। ਹਾਂ, ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਬੀ, ਇਕਹਿਰੇ ਪੁੱਠੇ ਕਾਮਿਆਂ ਨਾਲ। ਉਸ ਤੋਂ ਬਾਅਦ ਦੇਖੋ, ਕਹਿੰਦੇ ਹੈ ਇੰਨਾ ਜ਼ੁਲਮ ਮਾ ਜਮਾ ਹੀ ਮਾਰ ਘੱਤਿਆ ਹੋਏ ਜ਼ਾਲਮਾਂ ਨੇ, ਵਾਕ ਦਾ ਸਹੀ ਵਿਸ਼ਰਾਮ ਚਿੰਨ੍ਹਾਂ ਵਾਲਾ ਰੂਪ ਕਿਹੜਾ ਹੈ? ਕਰੋ ਬਈ ਆਨਸਰ। ਸਹੀ ਵਿਸ਼ਰਾਮ ਚਿੰਨ੍ਹਾਂ ਵਾਲਾ ਇੱਕ ਵਾਕ ਚੁਣਨਾ ਹੈ, ਸੋ ਚੁਣੋ ਬਈ ਇੱਥੇ ਕਿਹੜਾ ਬਣੂਗਾ ਤੁਹਾਡਾ। ਬਾਰਾਂ ਨੰਬਰ ਕੁਐਸਚਨ ਤੇ ਆ ਚੁੱਕੇ ਹਾਂ ਬਈ ਆਪਾਂ ਬਾਰਾਂ ਤੇ। ਸੋ ਆਨਸਰ ਕਰਦੇ ਜਾਓ ਬਈ ਸਾਰੇ। ਹਾਂ, ਸੋ ਇਹਦਾ ਰਾਈਟ ਆਨਸਰ ਬਣੂਗਾ ਤੁਹਾਡਾ ਬੀ, ਠੀਕ ਹੈ ਬਈ, ਬੀ। ਇਹ ਤੁਹਾਡੀ ਆਪਸ਼ਨ ਬਿਲਕੁਲ ਸਹੀ ਹੈ ਵਿਸ਼ਰਾਮ ਚਿੰਨ੍ਹਾਂ ਦੇ ਹਿਸਾਬ ਨਾਲ। ਉਸ ਤੋਂ ਬਾਅਦ ਦੇਖੋ, ਕਹਿੰਦੇ ਨਿਮਨਲਿਖਤ ਸ਼ਬਦ ਸਮੂਹਾਂ ਦੇ ਵਿੱਚੋਂ ਕਿਸ ਸ਼ਬਦ ਸਮੂਹ ਦੇ ਸਾਰੇ ਸ਼ਬਦ ਸਹੀ ਹਨ? ਉਹ ਕਿਹੜੇ ਸ਼ਬਦ ਸਮੂਹ ਨੇ ਜਿਨ੍ਹਾਂ ਦੇ ਜੋਟੇ ਬਿਲਕੁਲ ਸਹੀ ਨੇ? ਕਰੋ ਵੀ ਆਨਸਰ। ਚਾਰ ਆਪਸ਼ਨ ਹੈ ਤੁਹਾਡੇ ਅੱਗੇ, ਚਾਰ ਆਪਸ਼ਨਾਂ ਦੇ ਇੱਕ ਆਪਸ਼ਨ ਚੱਕਣੀ ਇਹਦੇ ਵਿੱਚੋਂ ਬੈਸਟ। ਕਰੋ ਆਨਸਰ। ਹਾਂ, ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਡੀ, ਸਬਖਤੇ ਬੌਧਿਕ ਜਾਂ ਸੁਣਨਾ, ਠੀਕ ਹੈ ਵੀ। ਉਸ ਤੋਂ ਬਾਅਦ ਦੇਖੋ, ਫਿਰ ਲਿਖਿਆਂ ਦੇ ਵਿੱਚੋਂ ਕਹਿੰਦੇ ਕਿਸੇ ਸ਼ਬਦ ਦੇ ਸ਼ਬਦ ਜੋੜ ਸਹੀ ਨਹੀਂ ਹਨ। ਸਹੀ ਨਹੀਂ ਹਨ ਨਹੀਂ ਪੁੱਛਿਆ ਗਿਆ ਇੱਥੇ, ਠੀਕ ਹੈ ਵੀ। ਭੁਚਾਲ, ਕਚਹੀਰੀ, ਛਾਨਣਾ ਜਾਂ ਵਿਆਕਰਨ। ਕਰੋ ਵੀ ਆਨਸਰ। ਹੁਣ ਅੱਧੇ ਬੱਚੇ ਤਾਂ ਇੱਕ ਆਪਾਂ ਕਈ ਦਿਨੋਂ ਕਲਾਸ ਕੀਤੀ ਸੀ, ਉਹਦੇ ਵਿੱਚ ਉਪਲਬਧ ਸ਼ਬਦ ਆਇਆ ਸੀ ਨਾ, ਉਪਲਬਧ, ਉਹਦੇ ਵਿੱਚ ਉਲਝ ਗਏ ਸੀਗੇ ਵੀ ਉਪਲਬਧ ਕਿਹੜਾ ਹੁੰਦਾ। ਹਾਂ, ਸੋ ਉਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਸੀ, ਛਾਨਣਾ। ਸਹੀ ਨਹੀਂ ਹੈ, ਬੀ ਆਊਗਾ ਬਈ, ਠੀਕ ਹੈ। ਇਹ ਗਲਤੀ ਨਾਲ ਲੱਗਿਆ ਹੈ, ਬੀ ਆਊਗਾ, ਛਾਨਣਾ ਬਿਲਕੁਲ ਸਹੀ ਹੈ, ਬੀ। ਇਹ ਮਿਸਟੇਕ ਬਾਈ ਮਿਸਟੇਕ ਲੱਗੀ ਹੋਈ ਆਪਸ਼ਨ, ਠੀਕ ਹੈ।
ਕਚਹੀਰੀ ਥੋੜੀ ਬਣੂਗਾ, ਠੀਕ ਹੈ ਬਈ। ਛਾਨਣਾ ਸਹੀ ਹੈ, ਠੀਕ ਹੈ, ਉਹ ਬਾਈ ਮਿਸਟੇਕ ਸੀ ਲੱਗਿਆ ਹੋਇਆ, ਬੀ ਸਹੀ ਹੈ। ਉਸ ਤੋਂ ਬਾਅਦ ਦੇਖੋ, ਨਿਮਨਲਿਖਤ ਵਾਕਾਂ ਦੇ ਵਿੱਚੋਂ ਕਹਿੰਦੇ ਸ਼ੁੱਧ ਵਿਆਕਰਨ ਰੂਪ ਵਾਲੇ ਵਾਕ ਨੂੰ ਪਛਾਣੋ। ਹਾਂ, ਲੋਕ ਅੱਜ ਦੇ ਰਾਜਨੀਤੀ ਮਾਹੌਲ ਤੋਂ ਦੁਖੀ ਹਨ, ਉਹ ਤਾਂ ਹੈਗੀ ਨਹੀਂ। ਕੁੜੀਆਂ ਨੂੰ ਹਮੇਸ਼ਾ ਚੁਕੰਨੇ ਰਹਿਣਾ ਚਾਹੀਦਾ, ਇਹ ਵੀ ਸਹੀ ਹੈ ਬਈ। ਉਹ ਬਾਜ਼ਾਰ ਵਿੱਚ ਘੁੰਮ ਰਹੇ ਹਨ। ਸਾਡੇ ਖਿਡਾਰੀਆਂ ਨੇ ਇਸ ਵਾਰ ਵੱਡੀਆਂ ਮੱਲਾਂ ਮਾਰੀਆਂ। ਖੇਡਾਂ ਦੇ ਵਿੱਚ ਆਪਾਂ ਨੂੰ ਕੋਈ ਇੰਟਰਸਟ ਨਹੀਂ। ਚਲੋ ਕਰੋ ਬਈ ਆਨਸਰ, ਕਰੋ ਬਈ ਆਨਸਰ। ਨਿਮਨਲਿਖਤ ਵਾਕਾਂ ਦੇ ਵਿੱਚੋਂ ਕਹਿੰਦੇ ਸ਼ੁੱਧ ਵਿਆਕਰਨਕ ਰੂਪ ਵਾਲੇ ਵਾਕ ਨੂੰ ਚੁਣੋ। ਹਾਂ, ਸੋ ਇਹਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ ਬੀ। ਕਹਿੰਦੇ ਕੁੜੀਆਂ ਨੂੰ ਹਮੇਸ਼ਾ ਚੁਕੰਨੇ ਰਹਿਣਾ ਚਾਹੀਦਾ ਹੈ, ਠੀਕ ਹੈ। ਉਸ ਤੋਂ ਬਾਅਦ ਦੇਖੋ, ਕਹਿੰਦੇ ਹੇਠ ਲਿਖੇ ਵਾਕਾਂ ਦੇ ਵਿੱਚੋਂ ਕਿਹੜਾ ਵਾਕ ਵਿਆਕਰਨਿਕ ਰੂਪ ਦੇ ਵਿੱਚ ਸ਼ੁੱਧ ਮੰਨਿਆ ਜਾਂਦਾ ਹੈ, ਮੰਨਿਆ ਜਾਵੇਗਾ? ਕਰੋ ਬਈ ਆਨਸਰ। ਵਿਆਕਰਨਿਕ ਰੂਪ ਦੇ ਵਿੱਚ, ਠੀਕ ਹੈ, ਜਿਹਦੀ ਤਰਤੀਬ ਸਹੀ ਹੈ। ਕਰੋ ਬਈ ਆਨਸਰ। ਸੋਲਾਂ ਨੰਬਰ ਕੁਐਸਚਨ ਤੇ ਆ ਚੁੱਕੇ ਹਾਂ ਵੀ ਆਪਾਂ, ਆਨਸਰ ਕਰਦੇ ਜਾਓ। ਉਸ ਦਾ ਰਾਈਟ ਆਨਸਰ ਬਣੂਗਾ ਬਈ ਤੁਹਾਡਾ ਬੀ। ਕਹਿੰਦੇ ਉਸ ਨੂੰ ਇਨਾਮ ਦੇ ਵਿੱਚ ਮੋਟਰਸਾਈਕਲ ਜਾਂ ਕਾਰ ਮਿਲੇਗੀ, ਠੀਕ ਹੈ। ਹੂੰ ਇਸ ਦੀ ਤਰਤੀਬ ਬਿਲਕੁਲ ਸਹੀ ਹੈ। ਉਸ ਤੋਂ ਬਾਅਦ ਦੇਖੋ, ਹੇਠ ਲਿਖੇ ਮਹੀਨਿਆਂ ਦੇ ਨਾਵਾਂ ਦੇ ਵਿੱਚੋਂ ਕਹਿੰਦੇ ਕਿਹੜਾ ਨਾਮ ਸ਼ੁੱਧ ਪੰਜਾਬੀ ਵਾਲਾ ਹੈ? ਚਾਰ ਆਪਸ਼ਨਾਂ ਨੇ, ਕਹਿਣ ਦਾ ਮਤਲਬ ਕੀ ਹੈ, ਚਾਰੇ ਆਪਸ਼ਨਾਂ ਦੇ ਵਿੱਚ ਸਹੀ ਆਪਸ਼ਨ ਕਿਹੜੀ ਹੈ ਪਰ ਪੰਜਾਬੀ ਤਰਤੀਬ ਦੇ ਵਿੱਚ? ਕਰੋ ਵੀ ਆਨਸਰ। ਹਾਂ, ਮਹੀਨੇ ਦੇ ਨਾਵਾਂ ਦੇ ਵਿੱਚੋਂ ਕਿਹੜਾ ਨਾਮ ਬਿਲਕੁਲ ਸਹੀ ਹੈ, ਸ਼ੁੱਧ ਹੈ? ਕਰੋ ਵੀ ਆਨਸਰ। ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਸੀ, ਦਸੰਬਰ, ਠੀਕ ਹੈ। ਹਾਂ, ਸਤਵਰ, ਨਵੰਬਰ, ਫਰਵਰੀ, ਫਰਵਰੀ। ਹੁਣ ਅੱਧੇ ਨੂੰ ਉੱਥੇ ਡੀ ਵੀ ਸਹੀ ਲੱਗਦਾ ਹੋਣਾ ਨਾ, ਹਨਾ, ਪਰ ਉਹ ਵਾਵੇ ਨਾਲ ਆਊਗਾ, ਠੀਕ ਹੈ। ਇਹ ਬਾਈ ਮਿਸਟੇਕ ਨਾ ਕਈ ਵਾਰੀ ਆਪਣੇ ਦਿਮਾਗ ਦੇ ਵਿੱਚ ਇਹੀ ਚੀਜ਼ਾਂ ਐਡ ਹੋ ਜਾਂਦੀਆਂ ਨੇ। ਲੱਗਦਾ ਨਵੰਬਰ ਵੀ ਸਹੀ ਹੋਣਾ, ਕਿਉਂਕਿ ਜਦੋਂ ਪੇਪਰ ਦੇ ਵਿੱਚ ਨੇ ਉੱਥੇ ਜਿਹੜੇ ਅੱਖਰ ਹੁੰਦੇ ਨੇ ਨਾ, ਜਿਹੜੀ ਇਹ ਆਪਸ਼ਨ ਫੁੱਲ ਜਾਂਦੀ ਨੇ ਅੱਖਾਂ 'ਚ ਉਹ, ਠੀਕ ਹੈ। ਉਸ ਤੋਂ ਬਾਅਦ ਦੇਖੋ, ਜੁਲਾਈ, ਅਗਸਤ, ਸਤੰਬਰ ਦੇ ਦੇ ਕਦੇ ਕੁੱਲ ਦਿਨ, ਜੁਲਾਈ, ਅਗਸਤ, ਸਤੰਬਰ ਤਿੰਨ ਮਹੀਨਿਆਂ ਦੇ ਕਹਿੰਦੇ ਕੁੱਲ ਬਾਨਵੇਂ ਦਿਨਾਂ ਦੇ ਵਿੱਚ ਉਸ ਨੂੰ ਪੂਰੇ ਭਾਰਤ ਦੀ ਪਦ ਯਾਤਰਾ ਪੂਰੀ ਕਰ ਲਈ। ਵਾਕ ਦੇ ਵਿੱਚ ਮਹੀਨਿਆਂ ਅਤੇ ਅੰਕਾਂ ਦੇ ਨਾਵਾਂ ਦੇ ਵਿੱਚੋਂ ਕਿਹੜੇ-ਕਿਹੜੇ ਨਾਂ ਇਹਨਾਂ ਦੇ ਸ਼ੁੱਧ ਪੰਜਾਬੀ ਰੂਪ ਦੇ ਅਨੁਸਾਰ ਸਹੀ ਹਨ? ਸਤੰਬਰ ਦਾ ਨਾਂ, ਅਗਸਤ ਅਤੇ ਸਤੰਬਰ ਦਾ ਨਾਂ, ਅਗਸਤ ਅਤੇ ਅੰਕਾਂ ਦੇ ਨਾਮ, ਸਤੰਬਰ ਅਤੇ ਅੰਕਾਂ ਦੇ ਨਾਮ। ਕਰੋ ਵੀ ਆਨਸਰ। ਬਹੁਤ ਸੋਹਣਾ ਕੁਐਸਚਨ ਹੈ।
ਹੁਣ ਇਹਦੇ ਕੁਐਸਚਨ ਪੜ੍ਹ ਕੇ ਆ ਗਏ ਹੋਣਗੇ ਤੁਸੀਂ, ਆਨਸਰ ਇਹ ਕਰਨਾ ਵੀ ਇਹ ਕੁਐਸਚਨ ਤਰਤੀਬ ਦੇ ਵਿੱਚ ਕਿਹੜੇ ਅੱਖਰ ਸਹੀ ਨੇ। ਹਾਂ, ਸੋ ਇਹਦਾ ਰਾਈਟ ਆਨਸਰ ਬਣੂ ਤੁਹਾਡਾ ਸੀ, ਅਗਸਤ ਅਤੇ ਅੰਕਾਂ ਦੇ ਨਾਂ। ਠੀਕ ਹੈ, ਅਗਸਤ ਅਤੇ ਅੰਕਾਂ ਦੇ ਨਾਂ। ਉਸ ਤੋਂ ਬਾਅਦ ਦੇਖੋ, ਕਹਿੰਦੇ ਕੱਖੋਂ ਹੌਲਾ ਕਰਨਾ ਮੁਹਾਵਰਾ ਕਿਸ ਅਰਥ ਨੂੰ ਪ੍ਰਗਟ ਕਰਦਾ ਹੈ? ਜਿਵੇਂ ਆਪਾਂ ਕਈ ਵਾਰ ਕਿਸੇ ਨੂੰ ਕਹਿ ਦਿੰਦੇ ਆ ਲੜਾਈ ਦੇ ਵਿੱਚ ਵੀ ਰੱਬ ਕਰੇ ਤੈਨੂੰ ਕੱਖੋਂ ਹੌਲਾ ਕਰਦੀ ਹੈ ਨਾ। ਵੈਸੇ ਕਹਿਣਾ ਹੀ ਚਾਹੀਦਾ, ਕਿਸੇ ਨੂੰ ਬਦਦੁਆ ਨਹੀਂ ਦੇਣੀ ਚਾਹੀਦੀ। ਸੋ ਇਹਦਾ ਮਤਲਬ ਕੀ ਨਿਕਲਦਾ? ਸੁਣਨ ਦੇ ਵਿੱਚ ਇਹ ਚੀਜ਼ਾਂ ਬਹੁਤ ਆਉਂਦੀਆਂ ਨੇ। ਸਭ ਕੁਝ ਲੁੱਟ ਖੋਹ ਲੈਣਾ, ਬਹੁਤ ਬੇਇੱਜ਼ਤੀ ਕਰਨਾ, ਕੰਗਾਲ ਕਰ ਦੇਣਾ ਜਾਂ ਕਿਸੇ ਦਾ ਭਾਰ, ਸਾਰਾ ਭਾਰ ਆਪਣੇ ਸਿਰ ਲੈ ਲੈਣਾ। ਉੱਨੀ ਨੰਬਰ ਕੁਐਸਚਨ ਹੈ, ਕਰੋ ਵੀ ਆਨਸਰ, ਕੀ ਬਣੂਗਾ ਤੁਹਾਡਾ ਆਨਸਰ? ਕਰ ਦੋ ਰਾਜੇ ਆਨਸਰ ਉੱਨੀ ਨੰਬਰ ਦਾ। ਹੂੰ ਸੋ ਇਹਦਾ ਰਾਈਟ ਆਨਸਰ ਬਣੂਗਾ ਵੀ ਤੁਹਾਡਾ ਬੀ, ਬਹੁਤ ਬੇਇੱਜ਼ਤੀ ਕਰਨਾ। ਠੀਕ ਹੈ। ਹੂੰ ਉਸ ਤੋਂ ਬਾਅਦ ਕਹਿੰਦੇ ਕਿਸੇ ਦੇ ਸਾਹਮਣੇ ਹੀ ਉਸਦੀ ਮਰਜ਼ੀ ਦੇ ਖਿਲਾਫ ਕੰਮ ਕਰਨ ਦੇ ਭਾਵ ਨੂੰ ਹੇਠ ਲਿਖਿਆਂ ਦੇ ਵਿੱਚੋਂ ਕਿਹੜੇ ਮੁਹਾਵਰੇ ਦੇ ਅਨੁਸਾਰ ਪ੍ਰਗਟ ਕੀਤਾ ਜਾਊਗਾ? ਹਥੇਲੀ ਉੱਤੇ ਸਰ੍ਹੋਂ ਜਮਾਉਣਾ, ਜਿਉਣਾ ਦੁੱਭਰ ਕਰਨਾ, ਹਿੱਕ ਉੱਤੇ ਮੂੰਗ ਦਲਣਾ ਜਾਂ ਹੇਠਲੀ ਉੱਤੇ ਕਰਨਾ। ਕਰੋ ਬਈ ਆਨਸਰ। ਵੀ ਕਿਸੇ ਦੀ ਮਰਜ਼ੀ ਦੇ ਖਿਲਾਫ ਹੀ ਆਪਾਂ ਉਹਦੇ ਸਾਹਮਣੇ ਕੰਮ ਕਰੀ ਜਾਈਏ। ਹੁਣ ਮੰਨ ਕੇ ਚੱਲੋ ਜਿਵੇਂ ਆਪਣੇ ਅੱਜ ਅੱਜ ਕੱਲ੍ਹ ਦੇ ਬੱਚੇ ਨੇ, ਉਹ ਪੇਰੈਂਟਸ ਦੇ ਖਿਲਾਫ ਹੀ ਚੱਲਦੇ ਨੇ, ਜਿਹੜੇ ਉਹ ਕੰਮ ਨੂੰ ਕਹਿੰਦੇ ਨੇ ਆਪਾਂ ਉਲਟ ਚੱਲਦੇ ਆ, ਤਾਂ ਉੱਥੇ ਕਿਹੜਾ ਵਿਆ ਜਿਹੜੇ ਮੁਹਾਵਰਾ ਉਹ ਯੂਜ਼ ਹੋਊਗਾ? ਤਾਂ ਉਹ ਹੋਊਗਾ ਵੀ ਤੁਹਾਡਾ ਸੀ, ਹਿੱਕ ਉੱਤੇ ਮੂੰਗ ਦਲਣਾ। ਠੀਕ ਹੈ। ਹੂੰ ਉਸ ਤੋਂ ਬਾਅਦ ਹੇਠ ਲਿਖਿਆਂ ਦੇ ਵਿੱਚੋਂ ਕਹਿੰਦੇ ਦੇਸੀ ਮਹੀਨਿਆਂ ਦਾ ਕਿਹੜਾ ਨਾਂ ਸ਼ੁੱਧ ਪੰਜਾਬੀ ਰੂਪ ਵਾਲਾ ਹੈ? ਸਾਵਣ, ਸਾਉਣ, ਸੋਣ ਜਾਂ ਸਾਉਣ? ਚਾਰ ਆਪਸ਼ਨਾਂ ਨੇ, ਪੰਜਾਬੀ ਦੇ ਵਿੱਚ ਕਿਹੜਾ ਸਹੀ ਹੈ ਸ਼ਬਦ? ਕਰੋ ਬਈ ਆਨਸਰ। ਜਪ ਜੀ ਕਹਿੰਦੇ ਐਮ ਐਸ ਡਬਲਯੂ ਵਾਲੀ ਕਲਾਸ ਨਹੀਂ ਲੱਗੀ ਅੱਜ। ਕਿਹੜੀ ਬਈ, ਕਿਹੜੀ ਕਹਿ ਰਹੇ ਹੋ ਤੁਸੀਂ ਕਲਾਸ? ਇਸ ਤੋਂ ਪਹਿਲਾਂ ਕਿਹੜੀ ਕਲਾਸ ਨਹੀਂ ਲੱਗੀ? ਮਨਪ੍ਰੀਤ ਮੈਡਮ ਨੇ ਕਲਾਸ ਲਾ ਲਈ ਅੱਜ ਦਸ ਵਜੇ, ਹੈ ਨਾ, ਉਹਨਾਂ ਦੀ ਲੱਗ ਚੁੱਕੀ। ਸੋ ਹੁਣ ਪੰਜਾਬੀ ਦੀ ਵੀ ਲੱਗ ਰਹੀ ਹੈ, ਇਸ ਤੋਂ ਬਾਅਦ ਸਰ ਲਾਉਣਗੇ ਕਲਾਸ। ਫਿਰ ਕਿਹੜੀ ਰਹਿ ਗਈ ਬਈ? ਸਾਰੀਆਂ ਕਲਾਸਾਂ ਲੱਗ ਰਹੀਆਂ, ਲੱਗਣਗੀਆਂ ਸਾਰੀਆਂ। ਸਰ ਦੀ ਕਲਾਸ ਤਿੰਨ ਵਜੇ ਲੱਗੂਗੀ। ਉਸ ਤੋਂ ਬਾਅਦ ਦੇਖੋ, ਇਹਦਾ ਰਾਈਟ ਆਨਸਰ ਹੋਊਗਾ ਵੀ ਤੁਹਾਡਾ ਬੀ, ਸਾਉਣ। ਠੀਕ ਹੈ। ਹਾਂ, ਉਸ ਤੋਂ ਬਾਅਦ ਦੇਖੋ, ਇਹ ਸੀ ਬਈ ਅੱਜ ਦੇ ਕਲਾਸ, ਠੀਕ ਹੈ। ਮੈਂ ਥੋੜੀ ਸਪੀਡ ਨਾਲ ਤਾਂ ਖਤਮ ਕਰੀ ਕਿਉਂਕਿ ਇਸ ਤੋਂ ਬਾਅਦ ਤੁਹਾਡੀ ਸਰ ਨੇ ਕਲਾਸ ਲਗਾਉਣੀ ਹੈ, ਠੀਕ ਹੈ। ਸੋ ਬਈ ਕਲਾਸ ਪਸੰਦ ਆਈ ਤਾਂ ਲਾਈਕ ਸ਼ੇਅਰ ਕਰਨਾ, ਤਾਂ ਕਿ ਜਿਹੜਾ ਆਪਾਂ ਨਵਾਂ ਨਵਾਂ ਕੰਟੈਂਟ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹੀਏ। ਸੋ ਵੱਧ ਤੋਂ ਵੱਧ ਕਲਾਸ ਨੂੰ ਸ਼ੇਅਰ ਕਰਿਆ ਕਰੋ, ਠੀਕ ਹੈ ਬਈ, ਤਾਂ ਕਿ ਹੋਰ ਵੀ ਬੱਚੇ ਆਪਣੇ ਨਾਲ ਜੁੜ ਸਕਣ, ਠੀਕ ਹੈ। ਸੋ ਹਜੇ ਤੱਕ ਵੀ ਜਿਹੜੇ ਬੱਚੇ ਟੈਲੀਗ੍ਰਾਮ ਜਾਂ WhatsApp ਦੇ ਵਿੱਚ ਤੁਸੀਂ ਨਹੀਂ ਜੁਆਇਨ ਹੋਏ ਤਾਂ ਤੁਹਾਨੂੰ ਸਕਰੀਨ ਦੇ ਉੱਪਰ ਨੰਬਰ ਸ਼ੋ ਹੋ ਰਿਹਾ, ਆਪਣੀ ਸਾਰੀ ਡਿਟੇਲ ਲਿਖ ਕੇ ਤੁਸੀਂ ਭੇਜ ਸਕਦੇ ਹੋ, ਠੀਕ ਹੈ ਬਈ। ਹਾਂ, ਸੋ ਇਹ ਆਪਣੇ ਕੋਰਸ ਨੇ ਬਈ। ਸੋ ਜੇਕਰ ਕੋਈ ਬੱਚਾ ਪਰਚੇਜ਼ ਕਰਨਾ ਚਾਹੁੰਦਾ ਕਰ ਸਕਦੇ ਹੋ, ਕਿਉਂਕਿ ਹੁਣ ਤਾਂ ਇਹ ਮੰਨ ਕੇ ਚੱਲੋ ਵੀ ਜਿਹੜੇ ਹਿਸਾਬ ਨਾਲ ਇਹ ਸਰਕਾਰ ਦੇ ਜਿਹੜੇ ਐਮ ਐਲ ਏ ਨੇ, ਹੈ ਨਾ, ਮੰਤਰੀ ਨੇ ਅਸਤੀਫੇ ਦੇ ਦੇ ਭੱਜ ਰਹੇ ਨੇ, ਉਹਨਾਂ ਨੂੰ ਵੀ ਪਤਾ ਹੈ ਵੀ ਅਗਲੇ ਪਲਾਨ ਦੇ ਵਿੱਚ ਵੋਟਾਂ ਤਾਂ ਦੇਖੋ ਉਹਨਾਂ ਨੂੰ ਪੈਣੀਆਂ ਨੇ, ਹੈ ਨਾ। ਉਹ ਤਾਂ ਹੁਣ ਪਤਾ ਹੀ ਵੀ ਕੀ ਹੋਊਗਾ। ਹੁਣ ਤਾਂ ਇਹਨਾਂ ਨੂੰ ਕਹਿਣ ਵਾਲਾ ਵੀ ਭਾਈ ਅਗਲੇ ਪਲਾਨ ਦੇ ਵਿੱਚ ਤੁਸੀਂ ਚੋਣ ਨਿਸ਼ਾਨ ਫੱਟੀ ਰੱਖਿਓ। ਫੱਟੀ ਪਤਾ ਕਿਹੜੀ ਹੁੰਦੀ ਹੈ? ਜਿਹੜੇ ਆਪਾਂ ਛੋਟੇ ਹੁੰਦੇ ਸਕੂਲਾਂ ਦੇ ਵਿੱਚ ਲੈ ਕੇ ਜਾਂਦੇ, ਉਹ ਗਾਚੀ ਨਾਲ ਪੋਚਦੇ ਹੁੰਦੇ ਸੀ, ਗਾਂਜੀ ਨਾਲ, ਵੀ ਉਹ ਨਿਸ਼ਾਨ ਰੱਖਿਓ ਭਾਈ, ਚੋਣ ਨਿਸ਼ਾਨ, ਜਿਹਨੂੰ ਅਸੀਂ ਸਮਾਰ ਕੇ ਪੋਚਾਂਗੇ ਧਰ ਕੇ, ਹੈ ਨਾ। ਉਹ ਪਹਿਲੀ ਤਾਂ ਝੜ ਝੜ ਭੱਜੀਆਂ ਨੇ, ਪਤੀ ਹੈ ਸਾਰਾ। ਕਹਿੰਦੇ ਆਪਾਂ ਕਹਿ ਸਕਦੇ ਪੂਰੇ ਪਲਾਨ ਦੇ ਵਿੱਚ ਪੰਜ ਦੇ ਪੰਜ ਸਾਲ ਇਹ ਸੁੱਤੇ ਪਏ ਰਹੇ। ਸੋ ਹੁਣ ਜਾਂਦੇ ਜਾਂਦੇ ਇਹ ਐ ਨਹੀਂ ਪਤਾ ਕੀ ਕਰ ਦੇਣਾ, ਹਨਾ। ਸੋ ਤਾਂ ਕਰਕੇ ਤੁਹਾਨੂੰ ਵਾਰ-ਵਾਰ ਕਹਿ ਰਹੇ ਆ, ਬਹੁਤ ਹੀ ਤੁਹਾਨੂੰ ਘੱਟ ਫੀਸਾਂ ਦੇ ਉੱਪਰ ਜਿਹੜੇ ਕੋਰਸ ਨੇ ਉਹ ਪ੍ਰੋਵਾਈ ਪ੍ਰੋਵਾਈਡ ਕਰਵਾਏ ਜਾ ਰਹੇ ਨੇ ਬਈ। ਸੋ ਤੁਸੀਂ ਪਰਚੇਜ਼ ਕਰ ਸਕਦੇ ਹੋ ਇਹਨਾਂ ਨੂੰ, ਪੜ੍ਹ ਸਕਦੇ ਹੋ, ਠੀਕ ਹੈ। ਪਿਛਲੇ ਬੱਚਿਆਂ ਦੇ ਤੁਸੀਂ ਵਿਊ ਦੇਖ ਸਕਦੇ, ਰਿਵਿਊ ਦੇਖ ਸਕਦੇ ਹੋ, ਜਿਨ੍ਹਾਂ ਨੇ ਇਹ ਕੋਰਸ ਲੈ ਕੇ ਜਿਹੜੇ ਆਪਣੇ ਪੇਪਰ ਨੇ ਉਹ ਕਲੀਅਰ ਕੀਤੇ ਨੇ, ਠੀਕ ਹੈ। ਤੁਸੀਂ ਪਲੇ ਸਟੋਰ ਦੇ ਵਿੱਚੋਂ ਜਾ ਕੇ ਬਿਲਕੁਲ ਫ੍ਰੀ ਦੇ ਵਿੱਚ ਜਿਹੜਾ ਇਹ ਆਪਣਾ ਐਪ ਹੈ, ਇਸ ਨੂੰ ਡਾਊਨਲੋਡ ਕਰ ਸਕਦੇ ਹੋ, ਠੀਕ ਹੈ ਬਈ। ਹਾਂ, ਇਸੇ ਤਰ੍ਹਾਂ ਹੀ ਕਰਿਆ ਕਰਾਂਗੇ ਬਈ ਆਪਾਂ, ਜਿਹੜੇ ਕੋਈ ਔਖੇ ਕੁਐਸਚਨ ਹੋਇਆ ਕਰਾਂਗੇ ਨਾ, ਉਹਨਾਂ ਨੂੰ ਆਪਾਂ ਡਿਸਕਸ ਕਰ ਲਿਆ ਕਰਾਂਗੇ, ਠੀਕ ਹੈ। ਡਿਸਕਸ ਕਰਨਾ ਕੀ ਹੁੰਦਾਗਾ? ਇੱਕ ਤਾਂ ਲਾਈਵ ਹੋਣ ਦਾ ਫਾਇਦਾ ਕੀ ਹੁੰਦਾ ਕਿ ਜਿੰਨੇ ਆਪਾਂ ਜ਼ਿਆਦਾ ਬੱਚੇ ਹੁੰਦੇ ਆ ਨਾ, ਉਹਦੇ ਵਿੱਚ ਕੋਈ ਬੱਚਾ ਆਪਣੇ ਕਿਵੇਂ ਵਿਚਾਰ ਰੱਖਦਾ, ਕੋਈ ਕਿਵੇਂ, ਉਹ ਚੀਜ਼ ਆਪਾਂ ਕਦੇ ਭੁੱਲਦੇ ਨਹੀਂ, ਠੀਕ ਹੈ। ਇੱਕ ਕੀ ਫਾਇਦਾ ਹੁੰਦਾ ਜਦੋਂ ਆਪਾਂ ਡਿਸਕਸ ਕਰ ਲੈਂਦੇ ਹਾਂ, ਡਿਸਕਸ ਕਰੀ ਹੋਈ ਚੀਜ਼ ਜ਼ਿਆਦਾ ਜਾਣਿਆਂ ਦੇ ਵਿੱਚ ਕਦੇ ਉਹ ਭੁੱਲੀ ਨਹੀਂ ਜਾਂਦੀ। ਹੁਣ ਮੰਨ ਕੇ ਚਲੋ ਤੁਸੀਂ ਕਿਤਾਬਾਂ ਪੜ੍ਹਦੇ ਹੋ ਇਕੱਲੇ ਬੈਠ ਕੇ, ਚਾਹੇ ਤੁਸੀਂ ਪੰਜਾਹ ਵਾਰ ਕਿਤਾਬ ਪੜ੍ਹਤੀ, ਤੁਹਾਡੇ ਤਾਂ ਵੀ ਨਹੀਂ ਯਾਦ ਹੋਣੀ, ਪਰ ਜੇਕਰ ਤੁਸੀਂ ਲਾਈਵ ਸੈਸ਼ਨ ਦੇ ਵਿੱਚ ਉਹ ਚੀਜ਼ ਨੂੰ ਡਿਸਕਸ ਕਰਕੇ ਪੜ੍ਹ ਲਿਆ, ਆਪਾਂ ਨੂੰ ਕਦੇ ਭੁੱਲਦੀ ਨਹੀਂ, ਠੀਕ ਹੈ। ਇਹਦਾ ਇਹ ਫਾਇਦਾ ਹੁੰਦਾ ਗਾ। ਸੋ ਕੋਰਸ ਤੁਸੀਂ ਖਰੀਦ ਸਕਦੇ ਹੋ ਬਈ, ਠੀਕ ਹੈ, ਬਹੁਤ ਫਾਇਦਾ ਹੋਊਗਾ ਤੁਹਾਨੂੰ, ਠੀਕ ਹੈ ਬਈ। ਸੋ ਧੰਨਵਾਦ ਬਈ ਕਲਾਸ ਅਟੈਂਡ ਕਰਨ ਵਾਸਤੇ। ਸੋ ਟੇਕ ਕੇਅਰ, ਆਪਦੀ ਸਟੱਡੀ ਨਾਲ ਜੁੜੇ ਰਹੋ। ਹਾਂ, ਤੇ ਹੋ ਸਕੋ ਵੱਧ ਤੋਂ ਵੱਧ ਕਲਾਸ ਨੂੰ ਸ਼ੇਅਰ ਕਰਿਆ ਕਰੋ, ਠੀਕ ਹੈ। ਕਹਿੰਦੇ ਮੈਮ ਮਾਰਕਸ ਦੇਖ ਲਓ ਜੀ ਮੇਰੇ। ਕਿਹੜੇ ਰਹੇ ਜੀ ਮਾਰਕਸ? ਅੱਛਾ, ਵੈਰੀ ਗੁੱਡ ਬਈ, ਇੱਕੀ ਚੋਂ ਇੱਕੀ ਹੈ ਨਾ। ਸਿੰਮੀ ਅੱਜ ਦੇ ਟੌਪਰ ਹੋ ਗਈ। ਸੋ ਆਪਾਂ ਕੱਲ੍ਹ ਤੋਂ ਇਹੀ ਰੱਖਿਆ ਕਰਾਂਗੇ, ਜਿਹੜਾ ਬੱਚਾ ਟੌਪਰ ਹੋਇਆ ਕਰੂਗਾ ਉਹਦਾ ਨਾਮ ਲਿਆ ਕਰਾਂਗੇ, ਠੀਕ ਹੈ। ਸਿੰਮੀ ਅੱਜ ਦੀ ਕਲਾਸ ਦੇ ਟੌਪਰ ਹੋ ਗਈ, ਠੀਕ ਹੈ ਬਈ। ਹਾਂ, ਚਲੋ ਵੈਰੀ ਗੁੱਡ। ਚਲੋ ਬਈ ਠੀਕ ਹੈ, ਧੰਨਵਾਦ। ਸੋ ਹੁਣ ਤੁਹਾਡੀ ਤਿੰਨ ਵਜੇ ਵਾਲੀ ਕਲਾਸ ਵੀ ਆਉਣ ਵਾਲੀ ਹੈ। ਹਾਂ, ਸੋ ਧੰਨਵਾਦ ਬਈ।